ਇਹ ਕਿਸੇ ਨੇ ਧਿਆਨ ਚ ਲਿਆਤਾ ਸੀ ਵੀ ਇੱਥੇ ਪਲਾਈਓਵਰ ਦੇ ਨਾਲ ਕੁਝ ਪ੍ਰਾਈਵੇਟ ਜਗ੍ਹਾ ਤੇ ਗਰੀਬ ਲੋਕ ਰਹਿ ਰਹੇ ਨੇ ਟੈਂਪਰੇਰੀ ਟੈਂਟ ਵਗੈਰਾ ਲਗਾ ਕੇ ਕਿਉਂਕਿ ਅਸੀਂ ਸਾਰੇ ਦੇਖ ਰਹੇ ਹਾਂ ਵੀ ਠੰਡ ਬਹੁਤ ਜ਼ਿਆਦਾ ਹੈਗੀ ਇਹਨਾਂ ਨੂੰ ਮੈਂ ਫਿਰ ਸੱਪਤੀ ਸਾਲ ਮੁ ਗਿਆ ਵੀ ਜਾ ਕੇ ਚੈੱਕ ਕਰੋ ਵੀ ਕੋਈ ਦਿੱਕਤਾਂ ਨਹੀਂ ਖਾਂਦੇ ਜਦੋਂ ਉਹਨਾਂ ਨੇ ਦੱਸਿਆ ਵੀ ਉਹਨਾਂ ਨੂੰ ਕੰਬਲ ਵਗੈਰਾ ਦੀ ਲੋੜ ਹੈ ਤਾਂ ਵਸ ਉਸ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਜਿਹੜੇ ਗਰੀਬ ਲੋਕ ਨੇ ਚਲੋ ਰਹਿ ਰਹੇ ਨੇ ਆਪਣੀ ਮਜ਼ਦੂਰੀ ਕਰਕੇ ਗੁਜ਼ਾਰਾ ਕਰਦੇ ਨੇ ਤੇ ਨਾ ਮੇਰੇ ਨਾਲ ਸੱਚਿਆਂ ਲਈ ਅਸੀਂ ਅੱਜ ਉਹਨਾਂ ਮੁਕੰਮਲ ਦੇਣ ਆਏ ਆ ਰੈੱਡ ਕਰਾਸ ਵਿੱਚ ਤੇ ਇਸ ਤਰ੍ਹਾਂ ਦੇ ਪਾਲੇ ਅਸੀਂ ਰੈੱਡ ਕਰਾਸ ਤੋਂ ਕਰਦੇ ਜੰਦੇ ਆ ਕੋਈ ਹੋਰ ਵੀ ਚੀਜ਼ ਸਾਡੇ ਧਿਆਨ ਚ ਆਂਦੀ ਆ ਸ਼ਨੀਵਾਰ ਨੂੰ ਮੈਂ ਬਾਲ ਪਵਨ ਤੇ ਇੱਕ ਪਰਮੇਸ਼ ਮਾਜਨ ਦੀ ਵੱਲੋਂ ਸਲਮ ਅੰਦੇ ਬੱਚਾ ਨੂੰ ਪੜ੍ਹਾਇਆ ਜਾ ਰਿਹਾ 77 ਬੱਚੇ ਸਨ ਉੱਥੇ ਵੀ ਗਿਆ ਸੀ ਇਸ ਤਰ੍ਹਾਂ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਿੰਨਾ ਅਸੀਂ ਰੈੱਡ ਕਰਾਸ ਤੋਂ ਬੱਤਵਾਦ ਦੁਬਾਰਾ ਫਲਾਦਾ ਕਰੀਏ ਮਸਲਾ ਇਹ ਬਿਲਕੁਲ ਕਰਨ ਜੀ ਨੇ ਸਰਕਾਰ ਦੀ ਪਾਲਸੀ ਆ ਵੀ ਅਸੀਂ ਘਰ ਵੀ ਬਣਾ ਕੇ ਦਿੰਨੇ ਆ ਪਿੰਡਾਂ ਚ ਦੁਸ਼ਹਰਾ ਚ ਵੀ ਬਟ ਉਹਦੇ ਲਈ ਜ਼ਮੀਨ ਦੀ ਮਾਲਕੀ ਚੈਨ ਹੀ ਹੁੰਦੀ ਆ ਤਾਂ ਉਹਦੇ ਲਈ 1,75,000 ਸਰਕਾਰ ਦਿੰਦੀ ਆ ਉਹਦੇ ਵਿੱਚ ਵੀ ਕਾਫੀ ਹਜ਼ਾਰਾਂ ਦੀ ਗਿਣਤੀ ਚ ਘਰ ਬਣਾਏ ਜਾ ਰਹੇ ਨੇ ਬਟ ਫਿਰ ਵੀ ਇਹ ਅਸੀਂ ਦੇਖਦੇ ਆ ਕਿ ਇਹ ਇੱਕ ਚੱਲਾ ਕੋਈ ਸਮੱਸਿਆ ਹੈਗੀ ਆ ਕਿ ਅਸੀਂ ਬਣਾਈ ਵੀ ਜਾਂਦੇ ਆ ਤੇ ਕੁਝ ਹੋਰ ਲੋਕ ਕੰਮ ਕਰਦੇ ਉਸੇ ਉਸੇ ਜਾਇਆ ਜਦੋਂ ਉਹਨਾਂ ਨੂੰ ਨਹੀਂ ਘਰ ਮਿਲਦਾ ਕਿਰਾਇਆ ਨਹੀਂ ਰਿਪੋਰਟ ਕਰ ਸਕਦੇ ਹੁੰਦੇ ਆ ਤਾਂ ਉਹ ਇੱਕ ਟੈਂਪੋਰਰੀ ਅਰੇਂਜਮੈਂਟ ਕਰ ਦਿੰਦੇ ਆ ਅਸੀਂ ਸਾਰੇ ਅਜਿਹੇ ਮੁਸਲਮਾਨ ਜਿਹੜੇ ਨਾਈਟ ਸ਼ੈਲਟਰ ਵਜਰਾ ਬਣਾਓ ਕਿਉਂਕਿ ਠੰਡ ਹੈ ਐਟ ਲੀਸਟ ਅਸੀਂ ਜੇ ਪੱਕਾ ਘਰ ਨਹੀਂ ਦੇ ਸਕਦੇ ਇਮੀਡੀਏਟਲੀ ਤਾਂ ਉਹਨਾਂ ਨੂੰ ਕੋਈ ਟੈਂਪੋਰਰੀ ਸਟਰਕਚਰ ਬਣਾ ਕੇ ਦੇਈਏ ਜਿੱਥੇ ਰਹਿ ਸਕਣ ਜਿੱਥੇ ਲੋਕ ਇਸ ਤਰ੍ਹਾਂ ਆਪਣੇ ਆ ਬਣਾ ਕੇ ਰਹਿ ਰਹੇ ਆ ਉਹਨਾਂ ਨੂੰ ਐਟ ਲੀਸਟ ਦੋ ਅਸੀਂ ਮਿਨਿਮ फैसिलिटी प्रोवाइड कर रिपोर्ट आई है कि वो ठीक काम कर रहे हैं बट फिर दोबारा चेक करा लेंगे थैंक यू मेरा नाम अजय है मैं तो सर यही कहना चाहता हूँ कि हम लोग यूपी से आए हैं जिस तरह से इधर रहते हैं हम लोगों के लिए बहुत कुछ करते हैं और इधर बहुत कुछ मिलता है जो सर्दियों में बहुत ज्यादा हम लोगों को आराम भी मिलता है आप लोगों जैसे इंसान है तो हम लोगों को बहुत ज्यादा मदद मिलती है उससे हमको यही सीख मिलती है कि ਜਿੰਨਾ ਪਿਆਰ ਮਿਲਦਾ ਹੈ ہمارا ਤਾਂ ਇਹ ਹੀ ਹੈ ਹਮ ਲੋਗੋ ਦਾ ਆਸ਼ੀਰਵਾਦ ਹਮੇਸ਼ਾ ਉਹਨਾਂ ਦੇ ਸਾਥ ਦਰਾ ਰਹਾ ਹੈ